ਆਜ਼ਾਦ ਕਰਨ ਲੱਗਿਆ ਮਿੱਤਰੋ ਆਪਾਂ ਹਰੀਅਲ ਪੰਛੀ ਨੂੰ। ਤਿੰਨ ਦੋ ਇੱਕ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆਜੋ ਬਈ, ਆ ਆ ਆ ਆ ਆ ਆਇਓ ਆਇਓ, ਭੱਜ ਕੇ ਭੱਜ ਕੇ। ਆ ਆ ਆ ਅੱਜ ਬਈ ਆਪਾਂ Mini Poultry Farm ਵਾਲੇ ਸਾਰੇ ਜਾਨਵਰ ਬਾਹਰ ਕੱਢਾਂਗੇ। ਤੇ ਆਹਾ ਬਈ ਗਾਜਰਾਂ ਦਾ ਜਿਹੜਾ ਆਪਾਂ ਜੂਸ ਕੱਢਦੇ ਹੁੰਦੇ ਆ, ਉਹਦਾ ਬਚਿਆ ਖੁਚਿਆ ਹੈਗਾ। ਨਾਲੇ ਬਈ ਆਹ ਫਾਰਮ ਦਾ ਗੇਟ ਖੋਲ ਦਈਏ, ਇਹ ਸਾਰੇ ਬਾਹਰ ਭੱਜੇ ਆਉਣਗੇ। ਆਜੋ ਵੀ ਬਾਹਰ। ਆ ਆ ਆ ਬਹੁਤ ਦਿਨ ਹੋ ਗਏ ਬਈ ਬਾਹਰ ਨਹੀਂ ਆਏ, ਅੱਜ ਸਾਰੇ ਬਾਹਰ ਆਉਣਗੇ। ਦੇਖੋ ਬਈ ਲਾਗੇ ਬਾਹਰ ਆਉਣ। ਆਜੋ ਆਜੋ ਆਜੋ, ਉੱਡਿਆਓ ਸਾਰੇ, ਇਕੱਠ ਹੋ ਜੂ ਬਾਹਰ ਪੂਰਾ। ਭੱਜ ਕੇ ਭੱਜ ਕੇ ਭੱਜ ਕੇ ਆਜੋ ਵੀ, ਸ਼ਾਬਾਸ਼। ਦੇਖੋ ਵੀ ਸਾਰੇ ਨਿਕਲ ਗਏ, ਦੋ ਤਿੰਨ ਰਹਿ ਗਏ ਬਸ Mini Poultry Farm ਦੇ ਅੰਦਰ। ਬਾਕੀ ਇੱਧਰ ਦੇਖੋ ਬਈ, ਆਹ ਹੋ ਗਿਆ ਇਕੱਠ। ਦੇਖੋ ਵੀ ਮਿੱਤਰੋ ਕਿੰਨੇ ਘੈਂਟ ਲੱਗਦੇ ਆ। Mini Poultry Farm ਵਾਲੇ ਸਾਰੇ ਜਾਨਵਰ ਬਾਹਰ ਆ ਗਏ। ਤੇ ਇੱਧਰ ਬਈ ਵੱਡੇ ਜਾਨਵਰ ਬਾਹਰ ਕੱਢ ਰੱਖੇ ਨੇ, ਕਦੇ ਧੁੱਪ ਆ ਜਾਂਦੀ ਆ, ਕਦੇ ਛਾਂ ਆ ਜਾਂਦੀ ਆ, ਤਾਂ ਇਹਨਾਂ ਨੂੰ ਖੋਲ ਕੇ ਇੱਧਰ ਬੰਨ ਦਾਂਗੇ, ਕਿਉਂਕਿ ਇੱਥੇ ਧੁੱਪ ਆਊਗੀ ਹਨਾ ਹੁਣ, ਤਾਂ ਇਹਨਾਂ ਨੂੰ ਛਾਂ 'ਚ ਬੰਨ ਦਿੰਦੇ ਆ ਤੇ ਨਾਲੇ ਆਪਾਂ ਆਂਡੇ ਉਂਡੇ ਚੱਕ ਲਿਆਉਂਦੇ ਆ। ਚਲੋ ਵੀ ਸਾਈਡ ਤੇ ਹੋਇਓ, ਬਾਹਰ ਟੱਪ ਜਾਓ ਤੁਸੀਂ, ਅੰਦਰ ਦੱਸ ਕੀ ਕਰਦੇ ਹੋ। ਚਲੋ ਬਾਹਰ ਭਾਜੋ ਭਾਜੋ ਭਾਜੋ, ਚਲੋ ਆ ਜਾਓ ਵੀ, ਚੱਕ ਲਈਏ ਸਾਰੇ ਆਂਡੇ ਫਟਾਫਟ। ਤਿੰਨ ਚਾਰ, ਆਹ ਅੰਡੇ ਦਾ ਸਾਈਜ਼ ਬਹੁਤ ਵੱਡਾ, ਚਾਰ। ਤੇ ਇੱਧਰ ਕਿੰਨੇ ਆ? ਦੋ ਆ ਪਏ, ਪੰਜ ਛੇ। ਯਾਰ ਕੀ ਚੱਕਰ ਆ ਯਾਰ, ਆਂਡੇ ਘੱਟ ਦੇਣ ਲੱਗ ਗਈਆਂ ਮੁਰਗੀਆਂ ਯਾਰ ਜਿੱਦਾਂ ਦਾ ਪੱਲੜ ਲਾਇਆਗਾ। ਤਾਂ ਅੱਜ ਬਈ ਆਪਾਂ ਨੂੰ ਛੇ ਆਂਡੇ ਮਿਲੇ ਨੇ। ਤੇ ਬਈ ਪਹਿਲਾਂ ਵਾਹਵਾ ਮਿਲਦੇ ਹੁੰਦੇ ਸੀ, ਤੇ ਜਦੋਂ ਦਾ ਬਈ ਆਹ Poultry Farm ਦੇ ਉੱਤੋਂ ਆਪਾਂ ਕਵਰ ਤਾਰਤਾ, ਤਾਂ ਪਹਿਲਾਂ ਮਿਲੇ ਉਹਦੇ ਸੱਤ ਆਂਡੇ, ਅੱਜ ਛੇ। ਤਾਂ ਬਈ ਆਂਡੇ ਘਟਾ ਗਈਆਂ ਸਾਰੀਆਂ ਮੁਰਗੀਆਂ, ਪਤਾ ਨਹੀਂ ਬਈ ਚਾਨਣ ਕਰਕੇ ਹਨਾ ਘੱਟ ਦਿੰਦੀਆਂ ਨੇ ਆਂਡੇ ਉਂਡੇ। ਤੁਸੀਂ ਦੁਬਾਰੇ ਵਧਾ ਦਿਓ, ਨਹੀਂ ਦੁਬਾਰੇ ਧਮਕੀ ਦੇਣੀ ਪਊ ਤੁਹਾਨੂੰ ਸਾਰਿਆਂ ਨੂੰ। ਆਇਓ ਵੀ ਫੈਂਸੀ ਕਬੂਤਰਾਂ ਦਾ ਗੇਟ ਖੋਲ ਦਈਏ, ਇਹ ਬਾਹਰ ਆ ਜਾਣਗੇ। ਤੇ ਨਾਲੇ ਇੱਧਰ ਲਿਆਂਦੇ ਬਈ ਫਰੂਟ, ਚੀਕੂ, ਬਨਾਨਾ, ਅੰਗੂਰ ਤੇ ਇੱਕ ਫਾੜੀ ਸੰਤਰੇ ਦੀ। ਇਹ ਲਿਆਂਦੇ ਨੇ ਬਈ, ਜਿਹੜਾ ਆਪਾਂ ਪਿਛਲੀ ਵੀਡੀਓ 'ਚ ਜਾਨਵਰ ਫੜਿਆ ਸੀ ਹਰੇ ਰੰਗ ਦਾ, ਉਹਦੇ ਵਾਸਤੇ ਲਿਆਂਦੇ ਨੇ ਬਈ। ਤੇ ਆਜੋ ਤੁਹਾਨੂੰ ਦੱਸਦਾ ਬਈ, ਨਾਲੇ ਉਹਨੂੰ ਫਰੂਟ ਪਾਉਨੇ ਆਪਾਂ ਤੇ ਨਾਲੇ ਇਹਨਾਂ ਦਾ ਪਹਿਲਾਂ ਗੇਟ ਖੋਲ ਦਈਏ, ਐਨੇ 'ਚ ਇਹ ਬਾਹਰ ਆ ਜਾਣਗੇ। ਆਜੋ ਵੀ ਬਾਹਰ ਭੱਜਿਆਓ ਕੇਰਾਂ। ਆ ਆ ਆ ਤੇ ਆਜੋ ਬਈ, ਹੁਣ ਤੁਹਾਨੂੰ ਜਾਨਵਰ ਦਿਖਾਉਨੇ ਆ। ਤੇ ਬਈ ਉਹ ਜਾਨਵਰ ਬਾਰੇ ਮੈਂ ਸਰਚ ਕਰੀ ਹਨਾ, ਤਾਂ ਉਹਦਾ ਨਾਮ ਆ ਯੈਲੋ ਲੈਗ Green pigeon, ਜਾਣੀ ਕਿ ਪੀਲੀਆਂ ਲੱਤਾਂ ਵਾਲਾ ਹਰਾ ਕਬੂਤਰ, ਤੇ ਉਹਨੂੰ ਦੇਸੀ ਭਾਸ਼ਾ 'ਚ ਕਹਿੰਦੇ ਨੇ ਹਰੀਅਲ। ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ ਸੀ ਵੀ ਉਹ ਹਰੀਅਲ ਆ, ਤਾਂ ਬਿਲਕੁਲ ਬਈ ਉਹ ਹਰੀਅਲ ਆ। ਤੇ ਫਿਰ ਮੈਂ ਸਰਚ ਕੀਤੀ ਵੀ ਉਹ ਖਾਂਦਾ ਕੀ ਆ, ਤਾਂ ਬਈ ਉਹ ਆਹ ਚੀਜ਼ਾਂ ਖਾਂਦਾਗਾ। ਤੇ ਆਜੋ ਤੁਹਾਨੂੰ ਦਿਖਾਉਣਾ ਨਾਲੇ। ਉਹ ਬੈਠਾ ਬਈ, ਆ ਬੈਠਾ। ਤਾਂ ਮਿੱਤਰੋ ਬਈ ਇਹ ਆ ਜਿਹੜਾ ਪੰਛੀ ਆ, ਇਹ ਹੈਗਾ ਬਈ ਮਹਾਰਾਸ਼ਟਰਾ ਦਾ ਸਟੇਟ ਬਰਡ, ਜਿਵੇਂ ਆਪਣਾ ਨੈਸ਼ਨਲ ਬਰਡ ਮੋਰ ਆ ਬਈ। ਤੇ ਬਈ ਇਹਨੂੰ ਆਹ ਫਰੂਟ ਪਸੰਦ ਹੁੰਦੇ ਨੇ, ਚੀਕੂ ਹਨਾ, ਕੇਲਾ, ਅੰਗੂਰ, ਇਹੋ ਜਿਹੇ ਫਰੂਟ ਪਸੰਦ ਹੁੰਦੇ ਨੇ। ਤਾਂ ਬਈ ਆਪਾਂ ਇਹਨੂੰ ਫਰੂਟ ਖਵਾ ਦਈਏ ਤੇ ਆਪਾਂ ਇਹਨੂੰ ਰੱਖ ਨਹੀਂ ਸਕਦੇ, ਇਹਨੂੰ ਆਜ਼ਾਦ ਕਰਾਂਗੇ, ਕਿਉਂਕਿ ਬਾਹਰ ਇਹਨੇ ਬਈ ਆਪਦੀਆਂ ਮਨਪਸੰਦ ਚੀਜ਼ਾਂ ਖਾਣੀਆਂ ਤੇ ਇੱਥੇ ਆਪਾਂ ਯਾਰ ਕੀ ਕੀ ਖਵਾ ਦਾਂਗੇ ਇਹਨੂੰ ਹਨਾ। ਤਾਂ ਕਰਕੇ ਬਈ ਇਹ ਜੰਗਲੀ ਪੰਛੀ ਆ, ਇਹਨੂੰ ਆਜ਼ਾਦ ਕਰ ਦਾਂਗੇ ਆਪਾਂ, ਕਿਹੜਾ ਫਰੂਟ ਖਵਾ ਦਈਏ।
ਆ ਜਾ ਵੀ ਹਰੀਅਲਾ, ਖਾ ਇੱਥੋਂ। ਤਾਂ ਮਿੱਤਰੋ ਫਰੂਟ ਆਪਾਂ ਰੱਖਤੇ ਬਈ। ਤੇ ਇੱਕ ਚੀਜ਼ ਹੋਰ ਆਈ ਸੀ ਸਰਚ ਦੇ ਵਿੱਚ, ਕਹਿੰਦੇ ਬਈ ਇਹ ਦਰਖਤ ਦੀ ਜਮਾ ਟੀਸੀ ਤੇ ਬਹਿੰਦਾ, ਜਾਣੀ ਕਿ ਜਮਾ ਚੋਟੀ ਤੇ ਚੜ੍ਹ ਕੇ ਬਹਿੰਦਾ ਤੇ ਫਲ ਫਰੂਟ ਵਾਲੇ ਦਰਖਤ ਤੇ ਰਹਿਣਾ ਇਹਨੂੰ ਪਸੰਦ ਆ। ਤਾਂ ਬਈ ਆਜ਼ਾਦ ਕਰਾਂਗੇ ਵਿਚਾਰੇ ਨੂੰ। ਦੇਖੋ ਮੇਰੇ ਖਿਆਲ 'ਚ ਇਹਦਾ ਜੀ ਨਹੀਂ ਲੱਗ ਰਿਹਾ। ਜੇ ਜੋੜਾ ਹੁੰਦਾ ਫਿਰ ਤਾਂ ਆਪਾਂ ਰੱਖ ਲੈਂਦੇ, ਪਰ ਬਈ ਇਹ ਇਕੱਲਾ ਹੈਗਾ, ਇਕੱਲੇ ਨੂੰ ਨਹੀਂ ਆਪਾਂ ਰੱਖ ਸਕਦੇ। ਚਲੋ ਆਜੋ ਵੀ ਮਿੱਤਰੋ, ਥੋੜੇ ਟਾਈਮ ਤੱਕ ਆਜ਼ਾਦ ਕਰਦੇ ਆਂ। ਐਨੇ ਨੂੰ ਆਪਦਾ ਢਿੱਡ ਭਰ ਲੈਣ ਦੋ ਖਾ ਪੀ ਕੇ ਫਰੂਟ, ਹਨਾ, ਲੈਣ ਦੇ ਨਜ਼ਾਰੇ, ਫਿਰ ਛੱਡਦੇ ਇਹਨੂੰ, ਡਾਵਾਂਗੇ ਬਈ, ਨਾਲੇ ਇਹਦਾ ਜੀ ਲੱਗ ਜੂ, ਨਾਲੇ ਆਪਾਂ ਨੂੰ ਵਧੀਆ ਲੱਗੂ ਆਜ਼ਾਦ ਕਰਕੇ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਭੁੱਖ ਲੱਗ ਰਹੀ ਹੈ ਬਿੱਲੋ ਨੂੰ। ਆ ਜਾ ਇੱਧਰ ਆ ਜਾ, ਖੜ ਜਾ, ਇੱਥੇ ਪਾਵਾਂਗੇ। ਖੜ ਜਾ ਖੜ ਜਾ, ਲੈ ਕੇ ਆਉਣਾ, ਰੁਕ ਜਾ ਰੁਕ ਜਾ। ਲੈ ਬਿੱਲੋ, ਆ ਲਿਆਂਦੀ ਤੇਰੀ ਦਹੀਂ, ਦੇਖ ਆ ਜਾ, ਇਹ ਇੱਥੇ ਖਾ ਤੂੰ ਦਹੀਂ ਆਪਦੀ, ਠੀਕ ਆ। ਤੇ ਆਹ ਸੀ ਤੇਰੀਆਂ ਰੋਟੀਆਂ, ਇੱਧਰ ਰੱਖ ਦਿੰਦੇ ਆ ਰੋਟੀਆਂ, ਆ ਲੈ ਇੱਥੋਂ ਖਾ ਲਈ। ਇਹਦੀ ਇੰਨੀ ਕੀ ਡਾਈਟ ਆ ਬਈ, ਬਸ ਇੰਨੀ ਕੁ ਦਹੀਂ ਖਾਂਦੀ ਆ ਤੇ ਅੱਧੀ ਰੋਟੀ ਖਾਂਦੀ ਆ। ਦਹੀਂ ਦੀ ਬਸ ਅੱਧੀ ਤੋਂ ਜ਼ਿਆਦਾ ਕੌਲੀ ਖਾ ਲੈਂਦੀ ਆ ਇਹ। ਤੇ ਬਾਕੀ ਬਈ ਇਹਦਾ ਕੋਟ ਦੇਖੋ ਕਿੰਨਾ ਸੋਹਣਾ ਬਣੀ ਜਾਂਦਾ ਦਿਨੋਂ ਦਿਨ, ਬਾਲੇ ਵੱਡੇ ਵੱਡੇ ਵਾਲ ਨੇ ਬਈ ਇਹਦੇ, ਹਜੇ ਤਾਂ ਹੋਰ ਹੋਣਗੇ, ਹੋਰ ਵਧਣਗੇ। ਚੱਲ ਖਾ ਲੈ ਬਿੱਲੋ। ਆਹ ਕੱਢ ਲਿਆ ਵੀ ਮਿੱਤਰੋ ਬਾਦਲ ਵਾਲਾ ਬੱਚਾ ਖੁੱਡਿਆਂ ਦੇ ਅੰਦਰੋਂ। ਇਹਨੂੰ ਛੱਡਾਂਗੇ ਪਰਮਾਨੈਂਟਲੀ ਆਪਾਂ ਚਿੱਟੀਆਂ ਘੁੱਗੀਆਂ ਦੇ ਨਾਲ, ਕਿਉਂਕਿ ਬਈ ਪਿਛਲੀ ਵੀਡੀਓ ਤੇ ਬਹੁਤ ਸਾਰੇ ਕਮੈਂਟ ਆਏ ਸੀ ਜਦੋਂ ਘੁੱਗੀਆਂ ਦੀ ਵੀਡੀਓ ਪਾਈ ਸੀ, ਰੀਲ ਪਾਈ ਸੀ, ਤਾਂ ਕਹਿੰਦੇ ਬਈ ਪੱਕੇ ਤੌਰ ਤੇ ਕਬੂਤਰ ਛੱਡੋ ਫੇਰ ਲੱਗੂ ਜੋੜਾ। ਤਾਂ ਬਈ ਆਹ ਕਬੂਤਰ ਨੂੰ ਆਪਾਂ ਇੱਕ ਹਫ਼ਤੇ ਲਈ ਜਾਂ ਫਿਰ ਪੰਜ ਦਿਨਾਂ ਲਈ ਪਰਮਾਨੈਂਟ ਛੱਡਾਂਗੇ। ਆਹ ਪਿੰਜਰੇ ਦੇ ਅੰਦਰ ਹੀ ਰਹੂ ਆਹ ਚਿੱਟੀਆਂ ਘੁੱਗੀਆਂ ਦੇ ਨਾਲ। ਤੇ ਬਈ ਜਿੱਦੇ ਜੋੜਾ ਲੱਗ ਗਿਆ, ਬਸ ਆਪਾਂ ਲਾ ਕੇ ਦੇਖਣਾ, ਜੋੜਾ ਪੱਟ ਦਾਂਗੇ ਹਨਾ, ਕਿਉਂਕਿ ਐਂ ਤਾਂ ਨਸਲ ਖਰਾਬ ਹੋ ਜੂਗੀ। ਬਸ ਆਪਾਂ ਇੱਕ ਵਾਰੀ ਜੋੜਾ ਲਾ ਕੇ ਦੇਖਣਾ ਘੁੱਗੀਆਂ ਦੇ ਨਾਲ ਕਬੂਤਰ ਦਾ। ਆਇਓ ਵੀ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਸਾਰਿਆਂ ਨੂੰ। ਆਇਓ ਵੀ ਕੇਰਾ ਖਾਓ ਦਾਣੇ, ਆਇਓ ਭੱਜਾਓ। ਬਾਕੀ ਦੇਖ ਲਈਏ ਬਈ ਕਿਵੇਂ ਆ ਸਾਰੇ, ਠੀਕ ਠਾਕ ਨੇ, ਤੰਦਰੁਸਤ ਨੇ? ਹਾਂ ਵੀ ਲੋਟੋ ਸਾਰੇ, ਕੋਈ ਬਿਮਾਰ ਠਮਾਰ ਤਾਂ ਨਹੀਂ ਹੈਗਾ? ਓਕੇ ਦੀਆਂ ਰਿਪੋਰਟਾਂ ਲੱਗ ਰਹੀਆਂ ਨੇ ਬਾਈ, ਸਾਰੇ ਠੀਕ ਲੱਗ ਰਿਹਾ ਕਬੂਤਰ ਤਾਂ। ਚਲੋ ਬੇਟਾ ਚਲੋ ਉਧਰ ਹੋ ਜਾਓ। ਓਹੋ ਕਮਲੇ ਜੇ, ਠੀਕ ਆ ਬਈ ਸਾਰੇ। ਇੱਧਰ ਆ ਮੈਨੂੰ ਲੱਗਦਾ ਯਾਰ ਕਬੂਤਰੀ ਛੱਡਤੀ ਇੱਧਰ ਗਲਤੀ ਨਾਲ। ਆ ਤਾਂ ਕਬੂਤਰ ਆ, ਆ ਤਾਂ ਠੀਕ ਆ ਬਈ, ਸਾਰੇ ਲੋਟ ਆ, ਵੱਡੇ ਸਾਰੇ ਚੰਗੇ ਭਲੇ ਆ। ਆ ਜਾਓ ਵੀ ਬਾਹਰ ਚਲੀਏ, ਚਲੋ ਵੀ ਬੈਠੋ। ਲੋ ਬਈ ਕਬੂਤਰੀਆਂ ਦਾ ਵੀ ਰੱਖ ਦਈਏ। ਆ ਜਾਓ ਵੀ ਖਾਓ ਫਿਰ, ਤੁਹਾਡੇ ਤੇ ਵੀ ਮਾਰ ਲਈਏ ਨਿਗਾਹ, ਤੁਸੀਂ ਕਿਵੇਂ ਹੋ ਸਾਰੀਆਂ? ਹਾਂਜੀ ਤੁਹਾਡੇ ਕੀ ਹਾਲ ਨੇ? ਠੀਕ ਹੋ ਸਾਰੀਆਂ, ਲੋਟ ਹੋ? ਕੋਈ ਬਿਮਾਰ ਠਮਾਰ ਤਾਂ ਨਹੀਂ ਹੈ? ਠੀਕ ਆ ਬਈ ਸਾਰੀਆਂ, ਪੈਰ ਪੂਰ ਪੰਜੇ ਪੁੰਜੇ ਵੀ ਸਾਰੀਆਂ ਦੇ ਵਧੀਆ ਸਾਫ਼ ਨੇ। Bye bye.
ਛੋਲਿਆਂ ਦੇ ਛਿਲਕੇ ਦੀ ਬਾਟਲੀ ਭਰ ਲਿਆਂਦੀ। ਲੈ ਵੀ ਆਤਰੋ ਤੇ ਚਾਤਰੋ, ਖੜ ਜਾ ਖੜ ਜਾ, ਇੰਨੀ ਕਾਹਲੀ ਨਾ ਕਰ। ਇਹਨਾਂ ਨੂੰ ਬਈ ਹਰਾ ਪਾਤਾ ਤੇ ਨਾਲੇ ਸੰਨੀ ਪਾਤੀ ਤੇ ਉੱਤੇ ਆ ਛਿਲਕਾ ਪਾ ਦਿੰਨੇ ਛੋਲਿਆਂ ਦਾ। ਬਾਹਲਾ ਜ਼ਿਆਦਾ ਪਸੰਦ ਆ ਬਈ ਇਹਨਾਂ ਨੂੰ। ਦੇਖੋ ਕਿਵੇਂ ਕਰਦੀਆਂ ਨੇ, ਕਿਵੇਂ ਜੀਭਾਂ ਕੱਢਦੀਆਂ ਨੇ ਦੋਨੇ। ਦੇਖੀ ਉਹ ਦੇਖੀ ਡਲਾਏਂਗੀ ਸਾਰਾ, ਵਿੱਚ ਹੀ ਪਾ ਦਿੰਨੇ ਆ। ਪਰਾਂ ਹੋ ਜਾ ਤੇਰੀ, ਬਹੁਤ ਤੇਜ਼ ਆ ਯਾਰ ਇਹ ਤਾਂ। ਵਿੱਚ ਰਲਾ ਦਿੰਨੇ ਆ ਬਈ ਆਪਾਂ। ਬਾਹਲੀ ਤੇਜ਼ ਆ ਬਈ, ਬਾਹਲੀ ਜ਼ਿਆਦੇ। ਆ ਲਓ ਇਧਰੋਂ ਖਾ ਲਓ ਹੁਣ, ਨੀਰੇ ਚ ਪਾਤਾ ਆ। ਥੱਲੋਂ ਖਾਈ ਜਾਂਦੀਆਂ ਨੇ ਜਿਹੜਾ ਇਹਨਾਂ ਨੇ ਡਲਾ ਲਿਆ ਸੀ ਧੱਕੇ ਨਾਲ। ਚਲੋ ਕੋਈ ਨਾ, ਖਾ ਲਓ ਤੇ ਇਧਰੋਂ ਵੀ ਖਾ ਲਿਓ। ਇਹਦੇ ਚ ਨਹੀਂ ਹੈਗਾ ਬੇਟਾ, ਖੁਰਲ ਉਹ ਚ ਆ, ਨੀਰੇ ਚ ਆ, ਖੁਰਲੀ ਚ ਆ, ਇੱਥੋਂ ਖਾਓ। ਹਾਂ ਸਿਆਣੀਆਂ ਬੱਚੀਆਂ ਆ ਬੈਠੇ ਆ ਵਿਚਾਰੇ। ਉਹ ਹਾਂ ਵੀ ਸ਼ਿਕਾਰੀ, ਕੀ ਹਾਲ ਨੇ ਤੇਰੇ? ਆ ਸੀ ਸ਼ਿਕਾਰੀ। ਖੜ ਜੋ ਖੜ ਜੋ, ਬਾਹਰ ਨਹੀਂ ਆਉਣਾ ਹੈਗਾ, ਇੱਥੇ ਹੀ ਖਾਓ। ਲਓ ਜੀ ਛਕੋ। ਆ ਲਓ ਜੀ ਇੱਕ ਹੋਰ, ਖਾਓ ਵੀ ਰੱਜ ਕੇ। ਅਗਲੇ ਬਲੌਗ ਦੇ ਵਿੱਚ ਬਈ ਆਹ ਖਰਗੋਸ਼ਾਂ ਦਾ ਤੇ ਗਿੰਨੀ ਪਿੱਗਾਂ ਦਾ ਘਰ ਆਪਾਂ ਪਰਮਾਨੈਂਟਲੀ ਮਿੱਟੀ 'ਚ ਬਣਾਵਾਂਗੇ, ਤਾਂ ਫਿਰ ਉੱਥੇ ਬੱਚੇ ਦੇਊਗੀ ਬਈ ਖਰਗੋਸ਼ਣੀ। ਪੱਕੇ ਥਾਂ ਤੇ ਲੋਟ ਨਹੀਂ ਆਉਂਦਾ ਤੇ ਇਹਨੇ ਇੱਥੇ ਬੱਚੇ ਵੀ ਨਹੀਂ ਦੇਣੇ ਹੈਗੇ। ਕੱਚੇ ਥਾਂ ਦੇ ਵਿੱਚ ਆਪ ਹੀ ਟੋਏ ਪੱਟ ਕੇ ਅੰਦਰ ਵੜ ਜਾ ਕਰਨਗੇ। ਪਹਿਲਾਂ ਇੱਥੇ ਹੁੰਦਾ ਸੀ ਇਹਨਾਂ ਦਾ ਘਰ, ਹੁਣ ਵੀ ਹੈਗਾ ਗਾ, ਉਰੇ ਤੌੜਾ ਦੱਬਿਆ ਹੋਇਆ ਹੈਗਾ। ਉਰੋਂ ਦੋ ਫੁੱਟ ਜਗ੍ਹਾ ਤੇ ਆ ਹਨਾ, ਇੱਥੋਂ ਇੱਥੇ ਆ, ਜਾਨੀ ਕਿ ਆਹ ਜਗ੍ਹਾ ਤੇ ਘਰ ਹੈ ਇਹਨਾਂ ਦਾ। ਉਰੇ ਤੌੜਾ ਦੱਬਿਆ ਹੋਇਆ ਹੈਗਾ। ਹਲੇ ਵੀ ਜੇ ਮਿੱਟੀ ਉੱਤੋਂ ਪੱਟ ਕੇ ਕੱਢ ਲਈਏ ਨਾ, ਥੱਲੇ ਉਵੇਂ ਹੀ ਪਿਆ ਹੋਊ ਪੈਪ ਦੱਬੀ ਦਵਾਈ ਨਾਲ। ਪਰ ਆਪਾਂ ਉਰੇ ਨਹੀਂ ਬਣਾਉਂਦੇ ਹੈਗੇ, ਕਿਤੇ ਹੋਰ ਬਣਾਵਾਂਗੇ, ਕਿਉਂਕਿ ਹੁਣ ਗਰਮੀਆਂ ਆਉਂਦੀਆਂ ਜਾਂਦੀਆਂ ਨੇ। ਆਹ ਸਾਰੀ ਜਗ੍ਹਾ ਦੁਬਾਰੇ ਪੱਟ ਦਾਂਗੇ ਤੇ ਇੱਥੇ ਡਕਸ ਦੇ ਨਹਾਉਣ ਵਾਸਤੇ ਬਣਾਵਾਂਗੇ। ਹਾਂ, ਸਵਿਮਿੰਗ ਪੂਲ। ਚਲੋ ਜੀ, ਇਹਨੂੰ ਬੰਦ ਕਰ ਦਿੰਨੇ ਆ। ਆ ਜਾਓ ਵੀ ਮਿੱਤਰੋ, ਹੁਣ ਆਪਾਂ ਆਜ਼ਾਦ ਕਰਦੇ ਆਂ ਜਿਹੜਾ ਆਪਣਾ ਬਈ ਆਹ ਹਰਾ ਕਬੂਤਰ ਆ, green pigeon, yellow leg green pigeon, ਇਹਨੂੰ ਆਜ਼ਾਦ ਕਰਦੇ ਆਂ ਬਈ, ਕਿਉਂਕਿ ਇਹ ਜੰਗਲੀ ਆ ਹਨਾ, ਤਾਂ ਕਰਕੇ। ਇੱਥੇ ਬਈ ਇਹ ਕੁਛ ਖਾਂਦਾ ਨਹੀਂ ਹੈਗਾ। ਜਿਹੜੀਆਂ ਚੀਜ਼ਾਂ ਉਧਰ ਪਾਈਆਂ ਸੀ ਉਹ ਵੀ ਇਹਨੇ ਬਹੁਤ ਘੱਟ ਖਾਧੀਆਂ ਨੇ, ਇੱਕ ਦੋ ਚੁੰਝਾਂ ਮਾਰੀਆਂ ਹੋਣੀਆਂ। ਤਾਂ ਬਈ ਐਵੇਂ ਮਰ ਸਕਦਾ ਵਿਚਾਰਾ ਜੇ ਨਹੀਂ ਖਾਊ ਪੀਊ। ਤਾਂ ਬਈ ਆਪਾਂ ਇਹਨੂੰ ਅੱਜ ਆਜ਼ਾਦ ਕਰਨ ਲੱਗੇ ਆ ਤੇ ਆਜ਼ਾਦ ਕਰਨ ਤੋਂ ਪਹਿਲਾਂ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ। ਪਹਿਲਾਂ ਤਾਂ ਬਈ ਇਹਦੀਆਂ ਅੱਖਾਂ ਦੇਖੋ, ਅੱਖਾਂ ਨੇ ਇਹਦੀਆਂ ਪਿੰਕ ਕਲਰ ਦੀਆਂ, ਪਿੰਕ ਰੰਗ ਆ ਬਈ। ਖੜ ਜਾ, ਮੈਂ ਜ਼ੂਮ ਕਰਕੇ ਦਿਖਾਉਣਾ ਹੈਗਾ।
ਥੋੜਾ ਪਰਪਲ ਵੀ ਆ।
ਵਿੱਚੋਂ ਪਰਪਲ ਨੇ, ਉੱਤੋਂ ਪਿੰਕ ਨੇ। ਮੈਂ ਜ਼ੂਮ ਕਰਕੇ ਦਿਖਾਉਣਾ। ਦੇਖੋ ਵੀ ਕਿੰਨੀਆਂ ਸੋਹਣੀਆਂ ਅੱਖਾਂ ਨੇ ਤੇ ਬਹੁਤ ਸੋਹਣਾ ਪੰਛੀ ਆ ਬਈ, ਬਹੁਤ ਸੋਹਣਾ ਰੰਗ ਆ। ਤੇ ਆਜੋ ਫਿਰ ਇਹਨੂੰ ਆਜ਼ਾਦ ਕਰ ਦਿਆਂਗੇ। ਕੀਰਤ, ਪਹਿਲਾਂ ਇਹਨੂੰ ਇਹ ਚ ਛੱਡ।
ਹਾਂ, ਪਹਿਲਾਂ ਇਹਨੂੰ ਦੇਖ ਮਾੜੀ ਮੋਟੀ ਡਾਰੀ ਡੂਰੀ ਸਹੀ ਮਾਰਦਾ ਅੰਦਰੋਂ। ਜਦੋਂ ਤੂੰ ਫੜ ਕੇ ਲਿਆਏਂਗਾ ਡਾਰੀ ਮਾਰਦਾ ਸੀ?
ਥੋੜੀ ਮਾਰੀ ਨਾ ਹੈ।
ਥੋੜੀ ਮਾਰਦਾ ਸੀ
ਮੈਂ ਉੱਥੇ ਬੈਠਿਆ ਸੀ, ਇੱਕਦਮ ਹੀ ਫੜ ਲਿਆ ਮੈਂ, ਐਵੇਂ ਡਾਰੀ ਨਹੀਂ ਮਾਰੀ।
ਬਾਈ ਇੱਕਦਮ। ਅੱਛਾ, ਡਾਰੀ ਨਹੀਂ ਮਾਰੀ। ਚਲ ਆਏ ਆਪਾਂ ਦੇਖਦੇ ਆਂ।
ਉਹ ਜਦੋਂ ਇੱਕ ਵਾਰੀ ਮੈਂ ਛੱਡਿਆ ਸੀ ਉਦੋਂ ਮਾੜੀ ਜਿਹੀ ਡਾਰੀ ਮਾਰ।
ਮਾਰ ਲਈ ਸੀ ਉਦੋਂ ਡਾਰੀ?
ਹਾਂ, ਉਹ ਮਾੜੀ ਹੀ ਮਾਰੀ।
ਚੱਲ ਜੇ ਡਾਰੀ ਮਾਰਦਾ ਹੋਇਆ ਫਿਰ ਤਾਂ ਵਧੀਆ ਆਜ਼ਾਦ ਹੋ ਜਾਊਗਾ ਹਨਾ, ਨਹੀਂ ਫਿਰ ਦੋ ਚਾਰ ਦਿਨਾਂ 'ਚ ਸੈੱਟ ਕਰਕੇ ਕਰ ਦਾਂਗੇ। ਆਜੋ ਫਿਰ ਚੈੱਕ ਕਰਦੇ ਆਂ। ਤਾਂ ਮਿੱਤਰੋ ਬਈ ਹਰੀਅਲ ਕਬੂਤਰ ਨੂੰ ਆਪਾਂ ਬਾਹਰ ਕੱਢ ਲਿਆਂਦਾ, ਇੱਧਰ ਲਿਆਏ ਤੇ ਆਜੋ ਫਿਰ ਆਜ਼ਾਦ ਕਰਦੇ ਆਂ। ਕੀਰਤੇ ਨੂੰ ਬਾਹਰ ਕੱਢ ਤੇ ਇਹਨੂੰ ਛੱਡ ਇਹਦੇ ਆਸਮਾਨ 'ਚ, ਲੈਣ ਦੇ ਇਹਨੂੰ ਨਿਆਰੇ। ਆਪਦੀ ਮਨਪਸੰਦ ਚੀਜ਼ ਖਾਊਗਾ ਬਈ ਜਾ ਕੇ ਹਨਾ, ਇੱਥੇ ਆਪਾਂ ਧੱਕੇ ਨਾਲ ਨਹੀਂ ਖਵਾ ਸਕਦੇ। ਤਾਂ ਬਹੁਤ ਖੁਸ਼ੀ ਹੋ ਰਹੀ ਆ ਬਈ ਹਨਾ ਆਜ਼ਾਦ ਕਰਦੇ ਹੋਏ, ਤੇ ਦੁਆ ਕਰਿਓ ਬਈ ਉੱਡ ਜੇ ਇਹ ਹਨਾ, ਡਾਰੀ ਭਰ ਲੇ, ਕਿਤੇ ਇਹ ਨਾ ਹੋਵੇ ਵਿਚਾਰੇ ਤੋਂ ਉੱਡਿਆ ਨਾ ਜਾਵੇ। ਕੀਰਤ ਇੱਕ ਮਿੰਟ ਇਹਨੂੰ ਫੜ ਕੇ ਰੱਖੀ, ਇੱਧਰ ਆ ਜਾ, ਇੱਥੇ ਆ ਜਾ, ਬਸ ਇੱਥੇ ਆ ਜਾ।
ਲਾਸਟ ਵਾਰ ਸ਼ੌਂਕ ਕਰਾਈਏ।
ਬਸ ਸ਼ੌਂਕ ਹੀ ਕਰਾਉਣਾ, ਦੇਖਿਆ ਤਾਂ ਹੋਇਆ ਸਾਰਿਆਂ ਨੇ, ਦੇਖ ਲਿਆ। ਆਜ਼ਾਦ ਕਰਨ ਲੱਗਿਆ ਮਿੱਤਰੋ ਆਪਾਂ ਹਰੀਅਲ ਪੰਛੀ ਨੂੰ। ਤਿੰਨ ਦੋ ਇੱਕ ਕਰ ਦੇ। ਇਹ ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ। ਉਹ ਬਹਿ ਗਿਆ ਬੋਰਡ ਤੇ ਜਾ ਕੇ। ਆ ਜਾਓ ਵੀ ਦਿਖਾਉਣਾ ਬਈ ਡਾਰੀ ਭਰ ਲਈ ਉਹਨੇ ਤੇ ਦਿਖਾਉਣੇ ਤੁਹਾਨੂੰ। ਉਹ ਬੈਠਾਗਾ, ਜ਼ੂਮ ਕਰਕੇ ਦਿਖਾਉਣਾ। ਕੀਰਤ ਕੀ ਪਤਾ ਇਹ ਇੱਥੇ ਹੀ ਗਿੱਜ ਜੇ ਹਨਾ, ਆਪਣੇ ਉਰੇ ਦਾਣਾ ਪਾਣੀ ਖਾਣ ਆ ਜਾਇਆ ਕਰੇ। ਆ ਬੈਠਾ ਬਈ, ਆ ਬੈਠਾ।
ਇਹ ਇੱਥੇ ਕਿਉਂ ਬੈਠੇ? ਕਿਤੇ ਹੋਰ ਵੀ ਜਾ ਸਕਦਾ ਸੀ।
ਇਹਨੂੰ ਐਵੇਂ ਦੇ ਦਰਖਤ ਪਸੰਦ ਹੁੰਦੇ ਆ, ਜਿਵੇਂ ਇਹ ਪਿੱਪਲ ਆ ਹਨਾ, ਬੋਹੜ ਹੋ ਗਿਆ, ਤੇ ਜਾਂ ਫਿਰ ਜਿਹੜੇ ਫਰੂਟ ਵਾਲੇ ਹੋ ਗਏ ਜਿਨ੍ਹਾਂ ਤੇ ਮਾੜਾ ਮੋਟਾ ਕੋਈ ਫਰੂਟ ਲੱਗਦਾਗਾ, ਤੂਤ ਹੋ ਗਿਆ, ਇਹੋ ਜਿਹੇ ਦਰਖਤਾਂ ਤੇ ਰਹਿੰਦਾ ਇਹ ਜਾਨਵਰ। ਬਾਕੀ ਦੇਖੋ ਬਈ,
ਲੋਕੀ ਆਪਣੇ ਇੱਥੇ ਆ ਗਏ।
ਤਾਂ ਬਈ ਉੱਥੇ ਹੀ ਬੈਠਾ ਹੈਗਾ, ਤਾਂ ਦੇਖਾਂਗੇ ਬਈ ਇਹ ਸ਼ਾਮ ਤੱਕ ਇੱਥੇ ਹੀ ਬਹਿੰਦਾ ਕਿ ਜਾਂਦਾਗਾ। ਵੈਸੇ ਉੱਡ ਜੂ ਯਾਰ, ਹੁਣ ਇੱਕ ਵਾਰੀ ਤਾਂ ਆਪਾਂ ਆਜ਼ਾਦ ਕਰਤਾ, ਹੁਣ ਇਹਦੀ ਮਰਜ਼ੀ ਹੈ ਜਿੱਥੇ ਮਰਜ਼ੀ ਗੇੜੇ ਦੇਵੇ, ਜਿੱਥੇ ਮਰਜ਼ੀ ਫਿਰੇ। ਤੇ ਬਹੁਤ ਖੁਸ਼ੀ ਹੋਈ ਬਈ ਆਜ਼ਾਦ ਕਰਕੇ। ਕੀਰਤ ਕਿਵੇਂ ਲੱਗਿਆ ਪਹਿਲੀ ਵਾਰ ਪੰਛੀ ਆਜ਼ਾਦ ਕਰਿਆ ਤੂੰ? ਹੈ ਵਧੀਆ ਨਹੀਂ ਲੱਗਿਆ? ਕਿਉਂ ਵਧੀਆ ਲੱਗਿਆ? ਅੱਛਾ, ਤਾਂ ਵੀ ਜੰਗਲੀ ਪੰਛੀ ਸੀ ਇਹ, ਤਾਂ ਆਪਾਂ ਆਜ਼ਾਦ ਕਰਿਆਗਾ ਤੇ ਕੀਰਤ ਦੇ ਹੱਥੋਂ ਕਰਾਇਆ ਬਈ। ਆਹ ਤੂੜੀ ਵਾਲੇ ਦੇ ਵਿੱਚ ਆਪਣੀ ਟਰਕੀ ਆਂਡਾ ਧਰੀ ਜਾਂਦੀ ਆ ਬੈਠੀ, ਦੇਖਦੇ ਕਿੱਥੇ ਬੈਠੀ ਆ। ਆ ਬੈਠੀ, ਆਏ ਹਾਏ, ਮੁਰਗੀ ਤੇ ਟਰਕੀ ਇਕੱਠੀ ਬੈਠੇ ਨੇ ਬਈ। ਤੇ ਆਹ ਮੁਰਗੀ ਨੇ ਬਈ ਹਨਾ ਦਿਨੇ ਤਾਂ ਇਹ ਉੱਠ ਜਾਂਦੀ ਆ, ਸ਼ਾਮ ਨੂੰ ਬਹਿ ਜਾਂਦੀ ਆ, ਤੇ ਜਦੋਂ ਸ਼ਾਮ ਨੂੰ ਉਠਾਉਂਦੇ ਐਂ ਲੱਗਦਾ ਵੀ ਜਿਵੇਂ ਇਹਨੇ ਸੇਵਾ ਮੰਗੀ ਹੋਵੇ, ਪਰ ਇਹ ਦਿਨੇ ਬਹਿੰਦੀ ਨਹੀਂ। ਤਾਂ ਇਹਦੀ ਕੋਈ ਸਮਝ ਨਹੀਂ ਆ ਰਹੀ। ਜੇ ਇਹਨੇ ਸੇਵਾ ਮੰਗ ਲਈ, ਜਿੱਦੇ ਮੰਗ ਲਈ ਪੱਕੀ, ਆਪਾਂ ਉਹਦੀ ਸੇਵਾ ਤੇ ਬਿਠਾ ਦਾਂਗੇ ਇੱਕ ਦੋ ਦਿਨਾਂ 'ਚ। ਇੱਧਰ ਦੇਖੋ ਵੀ ਮਿੱਤਰੋ, ਕਬੂਤਰ ਵਾੜ ਤੇ ਖੁੱਡੇ 'ਚ, ਤੇ ਇਹਨਾਂ ਦੇ ਖੁੱਡੇ 'ਚ ਪਾਤੀ ਬਈ ਮਿੱਟੀ, ਸਾਰੇ ਖਾਨਿਆਂ ਦੇ ਵਿੱਚ ਮਿੱਟੀ ਪਾਤੀ ਬਈ, ਤੇ ਨਾਲੇ ਪਾਤੀ ਇੱਧਰ, ਸਾਰੇ ਕਿਤੇ ਪਾਤੀ। ਹੁਣ ਬਈ ਆਂਡੇ ਟੁੱਟਣੇ ਨਹੀਂ ਹੈਗੇ ਇਹਨਾਂ ਦੇ। ਆਹ ਸੈਂਟੀਨੇਟਾਂ ਦਾ ਆਂਡਾ, ਉਹ ਪਾਊਟਰਾਂ ਦੇ ਨੇ। ਤਾਂ ਬਈ ਸਾਰੀਆਂ ਜੋੜੀਆਂ ਹੁਣ ਆਂਡੇ ਰੱਖ ਲੈਣਗੀਆਂ। ਪਹਿਲਾਂ ਬਈ ਆਂਡੇ ਟੁੱਟ ਜਾਂਦੇ ਸੀ ਮਾੜੇ ਜਿਹੇ ਨਾਲ, ਤਾਂ ਬਈ ਆਹ ਮਿੱਟੀ ਪਾਉਣੀ ਜ਼ਰੂਰੀ ਸੀ, ਤਾਂ ਸਾਰੇ ਖਾਨੇ ਦੇ ਵਿੱਚ ਮਿੱਟੀ ਪੈ ਗਈ ਵਧੀਆ। ਨਾਲੇ ਇਹ ਮਸਤ ਹੋਏ ਫਿਰਦੇ ਨੇ, ਪੂਰਾ ਮਿੱਟੀ ਨੂੰ ਦੇਖ ਕੇ ਖੁਸ਼ ਹੋ ਰਿਹਾ ਸਾਰੇ। ਚਲੋ ਬਈ ਵਧੀਆ ਹੋ ਗਿਆ ਕੰਮ, ਤਾਂ ਬੈਸਟ ਹੋ ਗਿਆ। ਬੰਦ ਕਰਦੇ ਆ।
ਆਏ ਹਾਏ, ਕੀ ਬਾਤ ਹੈ! ਆ ਮੋਢੇ ਤੇ ਕੀਰਤ ਨੇ ਕਬੂਤਰ ਬਿਠਾ ਰੱਖਿਆ, ਇੱਕ ਆ ਛਾਤਰੀ ਤੇ ਬੈਠਾ ਜੋਤੂ ਨਾਲ। ਤਾਂ ਮਿੱਤਰੋ, ਆ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ।